ਕੱਟਣ ਲਈ ਆਏ, ਛਪਰੀ ਦਿਆ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਛਪਰੀ ਦਿਆ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ। ਛਪਰੀ ਦਿਆ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਰਾਹੀ ਰਾਤ ਕੱਟਣ ਲਈ ਆਏ, ਰਾਹੀ ਰਾਤ ਕੱਟਣ ਲਈ ਆਏ।
ਰਾਹੀ ਰਾਤ ਕੱਟਣ ਲਈ ਆਏ, ਰਾਹੀ ਰਾਤ ਕੱਟਣ ਲਈ ਆਏ।
ਛਪਰੀ ਦਿਆ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ। ਛਪਰੀ ਦਿਆ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਛਪਰੀ ਦਿਆ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ। ਛਪਰੀ ਦਿਆ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਆਨੰਦਾਂ ਦੀ ਪੁਰੀ ਦੇ ਮਾਲਕ ਹੈ। ਅੱਜ ਉਹਨਾਂ ਨੂੰ ਪਤਾ ਹੈ ਵੀ ਮਾਲਕੀਅਤ ਕੀ ਹੁੰਦੀ ਹੈ। ਛੱਪਰੀ ਦਾ ਮਾਲਕ ਅੰਦਰ। ਪੁੱਤਰਾ ਬਾਹਰ ਆਈਂ ਵੇ ਭਾਈ, ਸਾਡੀ ਗੱਲ ਸੁਣੀਂ। ਕਿੰਨੀ ਉਮਰ ਹੈ? 87 ਸਾਲ ਦੇ ਕਰੀਬ ਉਮਰ ਹੈ। ਦੋਨਾਂ ਉਮਰਾਂ ਦੇ ਉੱਤੋਂ ਮੀਂਹ ਪੈਂਦਾ ਜੀ। ਅੱਜ ਜਦੋਂ ਮੀਂਹ ਆ ਰਿਹਾ ਸੀ ਤੇ ਐਂ ਲੱਗਦਾ ਸੀ ਨਾ ਵੀ ਕਿੱਦਾਂ ਦਾ ਨੈਰੇਟਿਵ ਸਿਰਜਿਆ ਜਾਏਗਾ। ਜਿੱਦੇ ਪਰਸੋਂ ਬਾਰਿਸ਼ ਆਈ ਤੇ ਉਹਦੇ ਇੰਜ ਹੀ ਲੱਗਦਾ ਸੀ ਵੀ ਐਂ ਜੇ ਫੀਲ ਹੁੰਦਾ ਸੀ ਵੈਦਰ ਵੀ ਧੰਨ ਹੈ ਮਾਂ ਗੁਜਰ ਕੌਰ, ਧੰਨ ਹੈ ਛੋਟੇ ਫਰਜ਼ੰਦ, ਧੰਨ ਸੱਚੀ ਸਰਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਹੋਣਗੇ ਬਾਬਾ ਅਜੀਤ ਸਿੰਘ, ਧੰਨ ਸੀ ਬਾਬਾ ਜੁਝਾਰ ਸਿੰਘ, ਧੰਨ ਸੀ ਉਹਨਾਂ ਦੇ ਮਹਾਨ ਗੁਰਸਿੱਖ ਭਾਈ ਜੈਤਾ ਜੀ ਵਰਗੇ। ਕਿਵੇਂ ਜਿਹੜੇ ਮੌਸਮ ਦੀ ਵੀ ਪਰਵਾਹ ਨਹੀਂ, ਬਿਨਾਂ ਤਨਖਾਹਾਂ ਤੋਂ ਕਿੰਨੀ ਮੁਹੱਬਤ ਲੈ ਕੇ ਤੁਰੇ ਹੋਣਗੇ ਨਾਲ। ਕਦੀ ਨਹੀਂ ਇਹ ਸੋਚਿਆ ਹੋਣਾ ਨਾ ਵੀ ਪਿਆਰ ਹੈ, ਮੁਹੱਬਤ ਹੈ, ਜਾਨਾਂ ਤਲੀ ਤੇ ਧਰੀ ਫਿਰਦੇ ਆ। ਤੇ ਛੱਪਰੀ ਦੇ ਅੰਦਰ ਨਾ ਕੁੰਮਾ ਮਾਸ਼ਕੀ ਰਹਿੰਦਾ, ਮਾਂ ਜੀ ਆਵਾਜ਼ ਦਿੰਦੇ ਆ, ਚੱਕ ਢੇਰਾਂ ਭਾਈ ਬਾਹਰ ਆ। ਤੇ ਕਹਿੰਦੇ ਜੀ ਛੱਪਰੀ ਚੋਂ ਦੀਵਾ ਬਲਿਆ, ਬਾਹਰ ਆਇਆ, ਕਿਉਂਕਿ ਕੁੰਮੇ ਨੂੰ ਪਤਾ ਹੈ ਵੀ ਕੋਈ ਜੰਗਲਾਂ ਦਾ ਰਾਹ ਹੈ, ਕੋਈ ਰਾਹ ਭੁੱਲ ਗਿਆ ਹੋਏਗਾ, ਕੋਈ ਲੋੜ ਹੋਏਗੀ ਆਵਾਂ। ਜਦੋਂ ਦੇਖਦਾ ਨਾ ਬਾਹਰ, ਤਨ ਦੇ ਕੱਪੜੇ ਗਿੱਲੇ ਆ, ਪੁੱਛਦਾ, ਕੌਣ ਹੈ ਜੀ? ਕਹਿਣ ਲੱਗੀ, ਪੁੱਤਰ, ਮੈਂ ਗੁਜਰ ਕੌਰ ਹਾਂ। ਜਦੋਂ ਇੰਨੇ ਸ਼ਬਦ ਕਹੇ ਨਾ ਜੀ, ਹਿਸਟਰੀ ਦੇ ਪੰਨੇ ਕੁਝ ਸਰੋਤ ਕਹਿੰਦੇ ਆ, ਕੁੰਮੇ ਮਾਸ਼ਕੀ ਨੇ ਦੋਨੇ ਹੱਥਾਂ ਨਾਲ ਮਾਂ ਜੀ ਦੇ ਮੁਬਾਰਕ ਚਰਨਾਂ ਨੂੰ ਸਪਰਸ਼ ਕੀਤਾ। ਆਏ ਦੇਖਿਆ ਇੱਕ ਵਾਰੀ ਭਰ ਕੇ ਤਨ ਦੇ ਕੱਪੜੇ ਭਿੱਜੇ ਪਏ ਆ, ਕੋਲ ਵਾਲੀ ਗੰਠੜੀ ਵੀ ਥੋੜੀ ਥੋੜੀ ਗਿੱਲੀ ਆ, ਛੋਟੇ ਫਰਜ਼ੰਦਾਂ ਦੇ ਤੁਰਦਿਆਂ ਤੁਰਦਿਆਂ ਦੇ ਬੁੱਲ ਨੀਲੇ ਪੈ ਚੁੱਕੇ ਆ। ਸਰੀਰ ਦਾ ਉਹ ਵੀ ਹਰ ਬੰਦੇ ਦੀ ਤਰ੍ਹਾਂ ਹੀ ਹੋਣਾ ਹੁੰਦਾ ਹੈ, ਪਰ ਸੁਰਤ ਭਾਵੇਂ ਉਹਨਾਂ ਦੀ ਚੜ੍ਹਦੀ ਕਲਾ ਚ, ਸੁਰਤ ਬੜੀ ਕਾਇਮ ਆ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਦੀ, ਪਰ ਸਰੀਰਕ ਆਰਲਾ ਨੇ ਨਾ ਬੁੱਲ ਨੀਲੇ ਪੈ ਚੁੱਕੇ ਆ। ਸਾਰਾ ਪੰਧ ਤੁਰ ਕੇ ਤੈਅ ਕੀਤਾ, ਜੁੱਤੀ ਪਾਈ ਹੋਈ ਆ, ਹੁਣ ਲਗਾਤਾਰ ਤੁਰਦੇ ਰਹੀਏ ਜੁੱਤੀ ਦੇ ਵਿੱਚ ਪੈਰ ਲਾਲ ਹੋ ਜਾਂਦੇ ਆ ਜੀ, ਛਾਲੇ ਤੱਕ ਵੀ ਹੋ ਜਾਂਦੇ ਆ। ਹੁਣ ਇਹ ਤਾਂ ਹੈ ਨਹੀਂ ਵੀ ਆਮ ਪਗਡੰਡੀ ਤੇ ਜਾਂ ਜੰਗਲਾਂ ਵਾਲਾ ਰਾਹ ਹੈ, ਕਦੀ ਇੱਧਰ ਵੱਟੇ ਹੋਣਗੇ, ਕਦੀ ਉਧਰ ਕੰਕਰੀਟ ਹੋਏਗਾ, ਪੱਥਰ ਹੋਏਗਾ, ਝਾੜੀਆਂ ਦੇ ਵਿੱਚ ਦੀ ਗੁਜ਼ਰ ਗੁਜ਼ਰ ਕੇ ਤਾਂ ਦਾਦੀ ਮਾਂ ਲੈ ਕੇ ਆਈ ਹੈ ਨਾ। ਜਦੋਂ ਕਹਿਣ ਲੱਗੀ, ਪੁੱਤ ਮੈਂ ਅਨੰਦਪੁਰ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਮਾਂ ਮੈਂ ਗੁਜਰ ਕੌਰ ਹਾਂ। ਉਹਨੇ ਕਿਹਾ, ਮਾਂ ਮੈਂ ਭਾਵੇਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਨਹੀਂ ਕਰੇ, ਮੈਂ ਸੱਚ ਦੱਸਾਂ ਆ ਪਿਛਲੇ ਕੁਝ ਸਮੇਂ ਤੋਂ ਹੀ ਸਿੱਖ ਨਹੀਂ ਆਏ ਜਦੋਂ ਦਾ ਅਨੰਦਪੁਰ ਨੂੰ ਘੇਰਾ ਪਿਆ ਸੀ। ਨਹੀਂ ਮੈਂ ਇਧਰੋਂ ਬੇੜੀ ਪਾ ਕੇ ਉਧਰ ਤੋਂ ਉਧਰ ਇੱਕ ਦੂਜੀਆਂ ਮੰਜ਼ਲਾਂ ਦੇ ਉੱਤੇ ਉਹਨਾਂ ਨੂੰ ਸਹਾਰਾ ਦਿੰਦਾ ਸੀ। ਉਹਨਾਂ ਜਦੋਂ ਬੇੜੀ 'ਚ ਬਹਿੰਦੇ ਸੀ ਉਹਨਾਂ ਬਹੁਤ ਬਾਤਾਂ ਪਾਉਣੀਆਂ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਨੇ, ਮੈਨੂੰ ਬਹੁਤ ਸਕੂਨ ਮਿਲਣਾ। ਕਹਿਣ ਲੱਗਿਆ, ਮਾਂ ਜੀ ਉਹਨਾਂ ਕਰਕੇ ਨਾ ਮੇਰਾ ਜੀਵਨ ਵੀ ਬੜਾ ਸੋਹਣਾ ਗੁਜ਼ਰਦਾ ਸੀ, ਜੋ ਕਿਉਂਕਿ ਜੀਵਨ ਤਾਂ ਉਹ ਮੈਨੂੰ ਕੁਝ ਨਾ ਕੁਝ ਪਿਆਰ ਦੀ ਭੇਟਾ ਦੇ ਕੇ ਜਾਂਦੇ ਸੀ। ਮਾਂ ਜੀ ਮੈਂ ਤੁਹਾਡੇ ਲਈ ਹਾਜ਼ਰ ਹਾਂ। ਉਹ ਕਹਿਣ ਲੱਗੀ, ਮਾਂ ਤੁਸੀਂ ਅੰਦਰ ਆਵੋ, ਇੱਥੇ ਬਾਹਰ ਕਿਉਂ ਖਲੋਤੇ ਆ? ਉਹਨੇ ਜੀ ਆਪਣੀ ਛੋਟੀ ਜੀ ਮੰਜੀ ਆ, ਜਿੱਦਾਂ ਦਾ ਉਹਦੇ ਕੋਲੇ ਸੀ ਪ੍ਰਬੰਧ, ਉਹਨੇ ਉਸੇ ਮੰਜੀ ਤੇ ਮਾਂ ਜੀ ਨੂੰ ਬਿਠਾ ਦਿੱਤਾ। ਮਾਂ ਜੀ ਤੁਸੀਂ ਬੈਠੋ। ਮਾਂ ਜੀ ਬੈਠੇ ਮੰਜੀ ਤੇ ਜੀ, ਤੇ ਇਹਨੇ ਕੋਲੇ ਹਿਸਟਰੀ ਦੇ ਕੁਝ ਸਰੋਤ ਕਹਿੰਦੇ ਇਹਨੇ ਅੱਗ ਬਾਲ ਕੇ ਦਿੱਤੀ ਤੇ ਸਾਰਾ ਇਹਨੇ ਵਾਰਤਵਿਕਤਾ ਮਾਂ ਜੀ ਨਾਲ ਸਾਂਝਾ ਕੀਤਾ। ਮਾਂ ਜੀ ਪਤਾ ਚੱਲਿਆ ਅਨੰਦਪੁਰ ਛੱਡ ਦਿੱਤਾ। ਮਾਂ ਕਹਿਣ ਲੱਗੀ, ਹਾਂ ਪੁੱਤਰਾ, ਸਰਸਾ ਦਾ ਚੜਿਆ ਹੋਇਆ ਪਾਣੀ ਨੇ ਪਰਿਵਾਰ ਤਿੰਨ ਹਿੱਸਿਆਂ 'ਚ ਵੰਡ ਦਿੱਤਾ ਹੋਏਗਾ। ਇਹ ਸਾਰੀਆਂ ਗੱਲਾਂ ਦਾਦੀ ਮਾਂ ਆਪਸ 'ਚ ਕਰਦੇ ਆ। ਮਾਂ ਜੀ ਮੈਨੂੰ ਇਹ ਵੀ ਪਤਾ ਹੈ ਕਿ ਇਹਨਾਂ ਫਰਜ਼ੰਦਾਂ ਨੇ ਕਦੀ ਛੱਕ ਕੇ ਵੀ ਨਹੀਂ ਚੱਜ ਨਾਲ ਦੇਖਿਆ। ਦਾਦੀ ਮਾਂ ਨੂੰ ਕਹਿੰਦਾ ਹੈ, ਮਾਂ ਜੀ ਤੁਸੀਂ ਲਾਲਾਂ ਨੂੰ ਲੈ ਕੇ ਇੱਥੇ ਬੈਠੋ। ਦਾਦੀ ਮੰਜੀ ਤੇ ਬੈਠੀ ਆ, ਬਾਬਾ ਫਤਿਹ ਸਿੰਘ ਨੂੰ ਸੱਜੇ, ਬਾਬਾ ਜੋਰਾਵਰ ਸਿੰਘ ਨੂੰ ਖੱਬੇ। ਦਾਦੀ ਨੇ ਨਾ ਜਿਹੜਾ ਦੋਨਾਂ ਦੇ ਮੁੱਖ ਹੈ ਆਪਣੇ ਮੋਢਿਆਂ ਨਾਲ ਲਾਏ ਆ। ਦਾਦੀ ਦਾ ਇਹ ਵੀ ਕਹਿਣਾ, ਪੁੱਤ ਥੋੜਾ ਜਿਹਾ ਮੂੰਹ ਨੂੰ ਨਿੱਘ ਮਿਲੇਗਾ ਨਾ, ਬਾਕੀ ਦੇ ਸਰੀਰ ਨੂੰ ਨਿੱਘ ਆ ਜਾਏਗਾ।
ਤੇ ਮਾਂ ਜੀ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਪ੍ਰਬੰਧ ਕਰਦਾ। ਚੱਕ ਢੇਰਾਂ ਦੇ ਨਾਲ ਹੀ ਪਿੰਡ ਅਵਾਨਕੋਟ, ਉੱਥੇ ਇੱਕ ਬਜ਼ੁਰਗ ਮਾਂ ਰਹਿੰਦੀ ਹੈ, ਹਿੰਦੂ ਪਰਿਵਾਰ ਚੋਂ ਹੈ ਜੀ। ਇਸ ਮਾਂ ਦਾ ਨਾਮ ਬੀਬੀ ਲక్ష్ਮੀ ਆ। ਇਹਨਾਂ ਦੇ ਘਰ ਗਿਆ, ਬਹੁਤ ਨੇਕ ਔਰਤ ਹੈ ਜੀ। ਇਹਨਾਂ ਦੇ ਜਦੋਂ ਘਰ ਗਿਆ ਬਾਬਾ ਕੁੰਮਾ ਕਮਾ, ਕਹਿਣ ਲੱਗਿਆ, ਮਾਂ ਜੀ, ਤੇਰੇ ਘਰ ਅੰਦਰ ਕੋਈ ਚੀਜ਼ ਬਣੀ ਹੋਈ ਹੈ? ਉਹਨੇ ਕਿਹਾ, ਇਸ ਵੇਲੇ ਕੀ ਹੋਇਆ? ਕਹਿਣ ਲੱਗਿਆ, ਮੈਂ ਵਾਅਦਾ ਕਰਦਾ, ਤੂੰ ਕਦੀ ਕਿਸੇ ਨਾਲ ਸਾਂਝਾ ਨਾ ਕਰੀਂ, ਮੈਂ ਨਹੀਂ ਚਾਹੁੰਦਾ ਵੀ ਮੇਰੀ ਛੱਪਰੀ ਚੋਂ ਮਾਸੂਮ ਜੀਆਂ ਜਿੰਦਾਂ ਨੂੰ ਕੋਈ ਫੜ ਕੇ ਲੈ ਜਾਏ। ਉਹਨੇ ਕਿਹਾ, ਕੀ? ਕਹਿਣ ਲੱਗਿਆ ਨਾ, ਮੇਰੀ ਛੱਪਰੀ ਦੇ ਅੰਦਰ ਦਸ਼ਮੇਸ਼ ਪਿਤਾ ਜੀ ਦੇ ਮਾਤਾ ਜੀ ਮਾਤਾ ਗੁਜਰ ਕੌਰ, ਧੰਨ ਬਾਬਾ ਜੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ ਆਏ ਆ। ਉਹ ਅੱਜ ਜਿਨ੍ਹਾਂ ਨੇ 7.5 ਮਹੀਨਿਆਂ ਦੇ ਕਰੀਬ ਰੱਜ ਕੇ ਕਦੀ ਸੌਂ ਕੇ ਵੀ ਨਹੀਂ ਦੇਖਿਆ, ਕਦੀ ਰੱਜ ਕੇ ਛਕ ਕੇ ਵੀ ਨਹੀਂ ਦੇਖਿਆ। ਕੁਝ ਬਣਿਆ ਤੇ ਉਸ ਵੇਲੇ ਕਹਿੰਦੇ ਜੀ ਕੁਝ ਸਰੋਤ ਉਸ ਮਾਂ ਨੇ ਜਿੰਨਾ ਕੁ ਉਹਦੇ ਕੋਲ ਵਿੱਤ ਸੀ ਉਹਨੇ ਭੋਜਨ ਤਿਆਰ ਕਰਕੇ ਦਿੱਤਾ। ਕੁੰਮਾ ਲੈ ਕੇ ਆਇਆ, ਉਹਨੇ ਭੋਜਨ ਛਕਾਇਆ, ਮਾਂ ਨੇ ਅੰਦਰੋਂ ਭਿੱਜ ਕੇ ਅਸੀਸ ਦਿੱਤੀ। ਕੁੰਮਾ ਕਹਿੰਦਾ, ਮਾਂ ਜੀ, ਤੁਸੀਂ ਅੰਦਰ ਆਰਾਮ ਕਰੋ। ਤੇ ਕੁੰਮਾ ਮਾਸ਼ਕੀ ਸਾਰੀ ਰਾਤ ਜੀ ਬਰਸਾਤ ਪੈਂਦੀ ਰਹੀ, ਕੁੰਮਾ ਮਾਸ਼ਕੀ ਛੱਪਰੀ ਦੇ ਬਾਹਰ ਹੀ ਖਲੋਤਾ ਰਿਹਾ। ਏਦਾਂ ਦੀ ਮੁਹੱਬਤ ਕੋਈ ਵਿਰਲਾ ਹੀ ਦਿੰਦਾ ਹੋਏਗਾ ਤੇ ਇਹੋ ਜਿਹੀਆਂ ਰੂਹਾਂ ਨੂੰ ਹਮੇਸ਼ਾ ਹੀ ਸਿਜਦਾ ਕੀਤਾ ਜਾਂਦਾ ਹੈ। ਤੇ।